ਦੋਸਤੋ, ਜਦੋਂ ਦਾ ਕਰੋਨਾ ਲੋਕਡਾਊਨ ਦਾ ਟਾਈਮ ਲੰਘਿਆ ਹੈ, ਬੱਚੇ ਬਹੁਤ ਜ਼ਿਆਦਾ ਮੋਬਾਈਲ ਦੇ ਐਡਿਕਟਡ ਜਾਂ ਬਹੁਤ ਜ਼ਿਆਦਾ ਮੋਬਾਈਲ ਦੇਖਣ ਲੱਗ ਪਏ ਹਨ ਅਤੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਕਰਨਾ ਮਾਂ-ਬਾਪ ਲਈ ਬਹੁਤ ਔਖਾ ਹੋ ਗਿਆ ਹੈ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਨੌਂ ਤਰੀਕੇ ਜਿਸ ਨਾਲ ਆਪਾਂ ਆਪਣੇ ਬੱਚਿਆਂ ਨੂੰ ਮੋਬਾਈਲ ਦੀ ਲਤ, ਮਤਲਬ ਐਡਿਕਸ਼ਨ ਤੋਂ ਬਚਾ ਸਕਦੇ ਹਾਂ ਜਾਂ ਘੱਟ ਕਰ ਸਕਦੇ ਹਾਂ। ਦੋਸਤੋ, ਜ਼ਿਆਦਾ ਮੋਬਾਈਲ ਦੇਖਣ ਨਾਲ ਬੱਚਿਆਂ ਨੂੰ ਮੋਬਾਈਲ ਦੀ ਲਤ ਲੱਗ ਜਾਂਦੀ ਹੈ ਅਤੇ ਮੋਬਾਈਲ ਉੱਪਰ ਗਲਤ reels, YouTube videos, games video, ਗਲਤ ਲੜਾਈ ਝਗੜੇ ਵਾਲੀਆਂ ਵੀਡੀਓ ਦੇਖ ਕੇ ਬੱਚਿਆਂ ਦਾ ਦਿਮਾਗੀ ਸ਼ੋਸ਼ਣ ਤਾਂ ਹੋ ਹੀ ਰਿਹਾ ਹੈ ਦੋਸਤੋ, ਨਾਲ ਹੀ ਉਹਨਾਂ ਦਾ ਸੁਭਾਅ ਬਹੁਤ ਗੁੱਸੇ ਵਾਲਾ ਅਤੇ ਬਹੁਤ ਚਿੜਚਿੜਾ ਬਣ ਰਿਹਾ ਹੈ ਅਤੇ ਗੱਲ-ਗੱਲ ਦੇ ਵਿੱਚ ਖਿਝਣ ਲੱਗ ਪਏ ਹਨ। ਅਤੇ ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਜ਼ਿਆਦਾ ਮੋਬਾਈਲ ਦੇਖਣ ਕਰਕੇ ਬੱਚਿਆਂ ਦੇ ਵਿੱਚ ਨੀਂਦ ਦੀ ਪ੍ਰੋਬਲਮ ਅਤੇ ਦੋਸਤੋ, ਮੈਂ ਆਪਣੇ ਕਲੀਨਿਕ ਵਿੱਚ ਵੇਖਿਆ ਕਿ ਬਹੁਤ ਸਾਰੇ ਬੱਚਿਆਂ ਨੂੰ ਛੋਟੀ ਉਮਰ ਵਿੱਚ ਹੀ ਮਾਈਗ੍ਰੇਨ ਅਤੇ ਸਿਰ ਦਰਦ ਦੀ ਪ੍ਰੋਬਲਮ ਰਹਿਣ ਲੱਗ ਪਈ ਹੈ, ਜੋ ਕਿ ਪਹਿਲਾਂ ਨਹੀਂ ਹੁੰਦਾ ਸੀ। ਅਤੇ ਜ਼ਿਆਦਾ ਮੋਬਾਈਲ ਦੇਖਣ ਕਰਕੇ ਮੋਟਾਪਾ ਬਹੁਤ ਜ਼ਿਆਦਾ ਵਧਣ ਲੱਗ ਪਿਆ ਹੈ ਅਤੇ ਨਾਲੇ ਇਕੱਲੇ ਰਹਿਣ ਨਾਲ ਬੱਚਿਆਂ ਦੇ ਦੂਜਿਆਂ ਨਾਲ ਮੇਲ ਜੋਲ ਜਾਂ ਦੋਸਤੀ ਘੱਟ ਹੋਣ ਲੱਗ ਪਈ ਹੈ। ਜ਼ਿਆਦਾ ਮੋਬਾਈਲ ਦੇਖਣ ਨਾਲ ਪੜ੍ਹਾਈ ਦੇ ਵਿੱਚ ਧਿਆਨ ਦੇ ਵਿੱਚ ਕਮੀ ਹੋਣ ਲੱਗ ਪਈ ਹੈ ਜਾਂ ਪੜ੍ਹਾਈ ਦੇ ਵਿੱਚ ਕਮਜ਼ੋਰ ਹੋਣ ਲੱਗ ਪਏ ਹਨ। ਕੁੱਲ ਮਿਲਾ ਕੇ ਦੋਸਤੋ, ਦਿਮਾਗ ਦਾ ਨਰਵਸ ਸਿਸਟਮ ਕਮਜ਼ੋਰ ਹੋਣ ਲੱਗ ਪਿਆ ਹੈ ਅਤੇ ਬੱਚੇ ਮੋਬਾਈਲ ਨਾ ਮਿਲਣ ਤੇ ਪਾਗਲਾਂ ਵਾਂਗੂ ਵਰਤਾਵ ਕਰਦੇ ਹਨ। ਹਾਲਾਂਕਿ ਅੱਜ ਕੱਲ੍ਹ ਮੀਡੀਆ ਦਾ ਉਪਯੋਗ ਜਾਂ ਮੋਬਾਈਲ ਦਾ ਉਪਯੋਗ ਦਿਮਾਗੀ ਵਿਕਾਸ ਲਈ, ਨੌਲੇਜ ਲਈ ਵੀ, ਬੱਚਿਆਂ ਦੀ ਪੜ੍ਹਾਈ ਲਈ ਜਾਂ ਨਵੀਂ ਜਾਣਕਾਰੀ ਜੋ ਦੁਨੀਆ ਵਿੱਚ ਵਾਪਰ ਰਹੀ ਹੈ ਉਸ ਲਈ ਬਹੁਤ ਜ਼ਰੂਰੀ ਹੈ, ਪਰ ਮੋਬਾਈਲ ਦੀ ਜ਼ਿਆਦਾ ਵਰਤੋਂ ਵੀ ਬੱਚਿਆਂ ਲਈ ਬਹੁਤ ਹਾਨੀਕਾਰਕ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕੁਝ ਤਰੀਕੇ ਜਿਸ ਦੇ ਨਾਲ ਆਪਾਂ ਬੱਚਿਆਂ ਦੀ ਮੋਬਾਈਲ ਦੀ ਐਡਿਕਸ਼ਨ ਜਾਂ ਲਤ ਨੂੰ ਛੁਡਾ ਸਕਦੇ ਹਾਂ ਜਾਂ ਘੱਟ ਕਰ ਸਕਦੇ ਹਾਂ। ਦੋਸਤੋ, ਜੋ ਨੰਬਰ ਇੱਕ ਤਰੀਕਾ ਹੈ, ਦੋਸਤੋ, ਮਾਂ-ਬਾਪ ਨੂੰ ਚਾਹੀਦਾ ਹੈ ਕਿ ਬੱਚਿਆਂ ਨੂੰ ਸੰਭਾਲਣਾ ਚਾਹੀਦਾ ਹੈ, ਕੇਅਰ ਕਰਨੀ ਚਾਹੀਦੀ ਹੈ। ਦੋਸਤੋ, ਅੱਜ ਕੱਲ੍ਹ ਜ਼ਿਆਦਾਤਰ ਮਾਤਾ-ਪਿਤਾ ਕੀ ਕਰਦੇ ਹਨ ਕਿ ਜਦੋਂ ਕੋਈ ਕੰਮ ਕਰਦੇ ਹਨ, ਜਦੋਂ ਬੱਚੇ ਰੋਣ ਲੱਗ ਪੈਂਦੇ ਹਨ ਤਾਂ ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਮੋਬਾਈਲ ਦੇਖਣ ਲਈ ਫੜਾ ਦਿੰਦੀਆਂ ਹਨ, ਬਜਾਏ ਕਿ ਉਹਨਾਂ ਨੂੰ ਸੰਭਾਲਣ ਲਈ। ਮਾਵਾਂ ਸ਼ੋਰਟਕੱਟ ਵਰਤਦੀਆਂ ਹਨ ਕਿ ਬੱਚਾ ਚੁੱਪ ਰਹੇਗਾ ਤੇ ਉਹ ਘਰ ਦਾ ਕੰਮ ਜਾਂ ਹੋਰ ਕੋਈ ਕੰਮ ਕਰ ਲੈਣਗੀਆਂ। ਪਰ ਦੋਸਤੋ, ਬੱਚੇ ਮੋਬਾਈਲ ਦੇਖ ਕੇ ਬਹੁਤ ਜ਼ਿਆਦਾ ਐਡਿਕਟਡ ਹੋ ਜਾਂਦੇ ਹਨ ਅਤੇ ਬਾਅਦ ਦੇ ਵਿੱਚ ਕਈ ਵਾਰ ਜਦੋਂ ਬੱਚੇ ਖਾਣਾ ਖਾਂਦੇ ਹਨ ਜਾਂ ਕਈ ਵਾਰ ਜਦੋਂ ਮਾਵਾਂ ਉਹਨਾਂ ਦੇ ਕੱਪੜੇ ਬਦਲਦੀਆਂ ਹਨ ਜਾਂ ਵਾਲ ਵਾਹੁੰਦੀਆਂ ਹਨ ਤਾਂ ਉਹਨਾਂ ਨੂੰ ਫੋਨ ਫੜਾ ਦਿੰਦੀਆਂ ਹਨ ਕਿ ਦੇਖ ਲਵੋ। ਉਸ ਕੰਡੀਸ਼ਨ ਵਿੱਚ ਵੀ ਦੋਸਤੋ, ਬੱਚਿਆਂ ਨੂੰ ਮੋਬਾਈਲ ਦੀ ਲਤ ਲੱਗ ਜਾਂਦੀ ਹੈ। ਦੋਸਤੋ, ਬੱਚੇ ਤਾਂ ਸ਼ਾਂਤ ਹੋ ਜਾਂਦੇ ਹਨ, ਪਰ ਇਸ ਦੇ ਬਹੁਤ ਜ਼ਿਆਦਾ ਬੱਚਿਆਂ ਤੇ ਸਾਈਡ ਇਫੈਕਟਸ ਪੈਂਦੇ ਹਨ। ਮਾਤਾ ਪਿਤਾ ਦਾ ਫਰਜ਼ ਬਣਦਾ ਹੈ ਕਿ ਬੱਚਿਆਂ ਦੀ ਜ਼ਰੂਰਤ ਨੂੰ ਸਮਝਣ ਅਤੇ ਉਹਨਾਂ ਨੂੰ ਸੰਭਾਲਣ।